ਤੁਸੀਂ ਕੀ ਸੋਚ ਰਹੇ ਹੋ, ਤੁਹਾਡੇ ਦਿਲ 'ਚ ਕਿੰਨੀਆਂ ਹੀ ਚੀਜ਼ਾਂ ਚੱਲ ਰਹੀਆਂ, ਸਭ ਕੁਝ ਬਾਬਾ ਦੀਪ ਸਿੰਘ ਨੂੰ ਦੱਸ ਦਿਓ, ਆਪਣਾ ਮਨ ਹਲਕਾ ਕਰ ਦਿਓ ਬਾਬਾ ਜੀ ਦੇ ਅੱਗੇ ਜਾ ਕੇ। ਤੇ ਮੈਂ ਤੁਹਾਨੂੰ ਵਿਸ਼ਵਾਸ ਦੇ ਨਾਲ ਕਹਿੰਦਾ, ਜੇ ਤੁਸੀਂ ਬਾਬਾ ਦੀਪ ਸਿੰਘ ਨੂੰ ਆਪਣਾ ਸਹਾਰਾ ਬਣਾ ਲਓਗੇ ਨਾ, ਤਾਂ ਡਿਪਰੈਸ਼ਨ ਤੇ ਸੋਚਾਂ ਦੀ ਬਿਮਾਰੀਆਂ ਕੀ ਹੁੰਦੀਆਂ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਤੁਹਾਡੇ ਮਨ 'ਚੋਂ ਸੋਚ ਹੀ ਨਿਕਲ ਜਾਣੀ ਹੈ। ਜਦੋਂ ਰੋਜ਼ ਸਵੇਰੇ ਉੱਠਦੇ ਸਭ ਤੋਂ ਪਹਿਲਾ ਕੰਮ ਹੀ ਇਹ ਕਰੋਗੇ ਨਾ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਅਰਦਾਸ ਕਰਨ ਦਾ ਕਿ ਬਾਬਾ ਜੀ ਨਵਾਂ ਦਿਨ ਚੜ੍ਹਿਆ, ਤੁਸੀਂ ਮੇਰੇ ਨਾਲ ਹੀ ਰਹਿਣਾ ਸਾਰਾ ਦਿਨ। ਬਸ ਇੰਨਾ ਹੀ ਕਹਿ ਦਿਓ ਬਾਬਾ ਜੀ ਨੂੰ, ਉਹ ਤਾਂ ਜਾਨੀ ਜਾਨ ਬੈਠੇ ਆ। ਜੇ ਤੁਸੀਂ ਪੁਕਾਰੋਗੇ ਨਾ, ਸੱਤ ਸਮੁੰਦਰਾਂ ਪਾਰ ਵੀ ਫਸੇ ਬੈਠੇ ਹੋ, ਦੁਸ਼ਮਣਾਂ ਨੇ ਘੇਰੇ ਪਾਏ ਹੋਣਗੇ, ਬਾਬਾ ਦੀਪ ਸਿੰਘ ਤਾਂ ਉੱਥੇ ਵੀ ਰਾਖੀ ਕਰਨ ਪਹੁੰਚ ਜਾਣਗੇ ਤੁਹਾਡੀ। ਸੋ ਡਰਨਾ ਕਦੇ ਨਹੀਂ ਤੇ ਨਾ ਹੀ ਆਪਣੇ ਆਪ ਨੂੰ ਕਮਜ਼ੋਰ ਸਮਝਣਾ। ਹਰੇਕ ਤੇ ਵਕਤ ਆਉਂਦਾ ਤੇ ਹਰ ਬੰਦਾ ਪੀੜ ਸਹਿੰਦਾ। ਇਹ ਗੱਲ ਵੱਖਰੀ ਹੈ ਕਿ ਜਿਹਦੇ ਤੋਂ ਵਕਤ ਨਿਕਲ ਜਾਂਦਾ ਨਾ, ਉਹ ਫਿਰ ਦੂਜੇ ਦਾ ਮਜ਼ਾਕ ਬਣਾਉਂਦਾ। ਪਰਵਾਹ ਨਾ ਕਰੋ, ਕੋਈ ਗੱਲ ਨਹੀਂ ਹੈ, ਸਮਾਂ ਵੀ ਨਿਕਲ ਹੀ ਜਾਣਾ। ਬਾਬਾ ਦੀਪ ਸਿੰਘ ਤੇ ਪੂਰਾ ਭਰੋਸਾ ਰੱਖੋ। ਤੁਹਾਨੂੰ ਇੱਥੇ ਕੋਈ ਡਾਕਟਰ ਨਹੀਂ ਠੀਕ ਕਰ ਸਕਦਾ, ਕਿਉਂਕਿ ਇਹ ਸਭ ਕੁਝ ਤੁਹਾਡੇ ਅੰਦਰ ਚੱਲ ਰਿਹਾ। ਦਵਾਈਆਂ ਤਾਂ ਤੁਹਾਨੂੰ ਕਮਜ਼ੋਰ ਬਣਾਉਣਗੀਆਂ, ਪਰ ਜਦੋਂ ਆਪਣੇ ਗੁਰੂ ਦੇ ਅੱਗੇ ਜਾ ਕੇ ਰੋਵੋਗੇ, ਆਪਣੇ ਗੁਰੂ ਨੂੰ ਆਪਣਾ ਹਾਲ ਦੱਸੋਗੇ, ਤਾਂ ਫੇਰ ਦੇਖਣਾ ਕਿਵੇਂ ਦੁੱਖ ਦੂਰ ਹੁੰਦੇ ਤੁਹਾਡੇ। ਕੁਛ ਨਹੀਂ ਹੁੰਦਾ, ਐਵੇਂ ਪਰਵਾਹ ਨਹੀਂ ਕਰੀਦੀ ਹੁੰਦੀ। ਦੁਨੀਆ ਦਾ ਕੰਮ ਹੈ ਤੁਹਾਡਾ ਮਜ਼ਾਕ ਬਣਾਉਣਾ। ਤੁਹਾਡੇ ਜੇ ਕੰਮ ਨਹੀਂ ਨਾ ਹੋਏ, ਇਹਨਾਂ ਨੇ ਤਾਂ ਤੁਹਾਨੂੰ ਸਾਰਿਆਂ 'ਚ ਸ਼ਰਮਿੰਦਾ ਕਰ ਦੇਣਾ। ਪਰ ਆਪਣੇ ਮਾਲਕ ਤੇ ਭਰੋਸਾ ਰੱਖਣਾ ਕਿ ਕੋਈ ਗੱਲ ਨਹੀਂ, ਸਮਾਂ ਜਿੱਦਾਂ ਦਾ ਮਰਜ਼ੀ ਆ ਜੇ, ਮੇਰਾ ਅੱਜ ਕੰਮ ਨਹੀਂ ਬਣਨ ਦਿਆ, ਕੋਈ ਚੱਕਰ ਨਹੀਂ, ਮੇਰਾ ਗੁਰੂ ਮੇਰੇ ਨਾਲ ਬੈਠਾ, ਮੇਰਾ ਮੁਰਸ਼ਿਦ ਮੇਰੇ ਨਾਲ ਬੈਠਾ, ਉਹਨੇ ਆਪਣੇ ਆਪ ਸਭ ਕੁਝ ਕਰਾ ਦੇਣਾ। ਬਸ ਤੁਹਾਡੇ ਦਿਲ ਦੇ ਇਹੋ ਹੀ ਬੋਲ ਹੋਣੇ ਚਾਹੀਦੇ ਆ ਕਿ ਮੈਨੂੰ ਕਿਸੇ ਦੀ ਪਰਵਾਹ ਨਹੀਂ ਗੀ, ਮੇਰਾ ਗੁਰੂ ਬੈਠਾ, ਉਹਨੇ ਕਰਨੇ ਮੇਰੇ ਕਾਰਜ ਸਾਰੇ, ਮੈਂ ਕਿਉਂ ਕਿਸੇ ਹੋਰ ਅੱਗੇ ਜਾ ਕੇ ਝੁਕਾਂ। ਫੇਰ ਦੇਖਣਾ ਤੁਹਾਡੇ ਵਿਸ਼ਵਾਸ ਦੀ ਕਿਵੇਂ ਜਿੱਤ ਹੁੰਦੀ। ਬਾਬਾ ਦੀਪ ਸਿੰਘ ਜੀ ਜਦੋਂ ਤੁਹਾਡੀ ਰਾਖੀ ਕਰਨ ਤੇ ਆ ਗਏ, ਤੁਹਾਡਾ ਕੋਈ ਵਿਗਾੜ ਨਹੀਂ ਸਕਦਾ ਕੁਝ ਵੀ ਇੱਥੇ, ਜਿੱਦਾਂ ਦੇ ਮਰਜ਼ੀ ਹਾਲਾਤ ਆ ਜਾਣ। ਇਹ ਗੱਲ ਲਿਖ ਕੇ ਲੈ ਲਓ, ਜਿੱਦਾਂ ਦੇ ਮਰਜ਼ੀ ਹਾਲਾਤ ਆ ਜਾਣ, ਕੋਈ ਤੁਹਾਡਾ ਵਾਲ ਵੀ ਨਹੀਂ ਵਿੰਗਾ ਕਰ ਸਕਦਾ ਇੱਥੇ। ਬਾਬਾ ਜੀ ਤੁਸੀਂ ਤਾਂ ਸਭ ਦੀ ਲਾਜ ਰੱਖਣ ਵਾਲੇ ਹੋ, ਸਭ ਦੇ ਇੱਜ਼ਤ ਦੇ ਪਰਦੇ ਢਕੀ ਰੱਖਣਾ, ਕਿਸੇ ਦਾ ਕਦੇ ਮਜ਼ਾਕ ਤਮਾਸ਼ਾ ਨਾ ਬਣਨ ਦੇਣਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਮਿਹਰ ਕਰਨਾ ਸਾਰਿਆਂ ਤੇ, ਕਿਰਪਾ ਕਰਨਾ ਬਾਬਾ ਜੀ ਸਾਰਿਆਂ ਤੇ।